13/10 ਨੂੰ ਇੱਕ ਖੋਹ ਦੀ ਵਾਰਦਾਤ ਹੋਈ ਸੀ ਸਤਨਾਮਪੁਰਾ ਥਾਣੇ ਦੇ ਏਰੀਆ ਦੇ ਵਿੱਚ। ਮਹਿੰਦਰ ਰਾਮ ਪੁੱਤਰ ਰਤਨ ਚੰਦ ਬੈਂਕ ਤੋਂ 60,000 ਰੁਪਏ ਵਿਡਰਾਅ ਕਰਕੇ ਆਪਣੇ ਸਾਈਕਲ ਤੇ ਘਰ ਵਾਪਸ ਜਾ ਰਿਹਾ ਸੀ ਤੇ ਦੋ ਨੌਜਵਾਨ ਜਿਹੜੇ ਕਿ ਇੱਕ ਸਫੇਦ ਐਕਟਿਵਾ ਤੇ ਸਨ, ਉਹਨਾਂ ਨੇ ਉਹਨੂੰ ਰੋਕ ਕੇ ਉਹ ਤੋਂ ਸਨੈਚਿੰਗ ਕੀਤੀ 60,000 ਰੁਪਏ ਦੀ ਤੇ ਇੱਕ ਪਿਸਟਲ ਦਿਖਾ ਕੇ ਉਹਨੂੰ ਡਰਾ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਸਾਡੇ ਡੀਐਸਪੀ ਸਾਹਿਬ ਭਰਤ ਭੂਸ਼ਣ ਜੀ ਤੇ ਇੰਸਪੈਕਟਰ ਹਰਦੀਪ ਸਤਨਾਮਪੁਰਾ ਦੀ ਟੀਮ ਨੇ, ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਇਹਨਾਂ ਦੋਵਾਂ ਸਨੈਚਰਸ ਨੂੰ ਟਾਈਮਲੀ ਨੈਬ ਕੀਤਾ ਹੈ। ਤੇ ਜਿਹੜੀ ਇਸ ਘਟਨਾ ਦੇ ਵਿੱਚ ਪਿਸਟਲ ਯੂਜ਼ ਹੋਈ ਹੈ, ਖਿਡੌਣਾ ਪਿਸਟਲ ਸੀ, ਜਿਹਨੂੰ ਕਿ ਇਹ ਡਰਾਉਣ ਦੇ ਪਰਪਸ ਦੇ ਨਾਲ ਇਹ ਯੂਜ਼ ਕਰ ਰਹੇ ਹਨ। ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਰਿਕਵਰੀ ਕੀਤੀ ਜਾ ਚੁੱਕੀ ਹੈ। 35,000 ਜਿਹੜਾ ਸੀ ਅਮਾਉਂਟ ਇਹਨਾਂ ਤੋਂ, 34,000 ਇੱਕ ਅਮਾਉਂਟ ਰਿਕਵਰ ਕੀਤਾ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਹੁਣ ਜਿਹੜੀ ਐਕਟਿਵਾ ਉਹਨਾਂ ਦੀ ਆਪਣੀ ਇਹਨਾਂ ਦੀ?
ਹਾਂਜੀ।
ਆਪਣੀ ਐਕਟਿਵਾ। ਤੇ ਜਿਹੜੇ ਬਾਕੀ ਪੈਸੇ ਇਹਨਾਂ ਨੇ ਕੀ ਕੀਤਾ ਜੀ ਉਹਨਾਂ ਦਾ ਸਾਹਮਣੇ?
ਬਾਕੀ ਇਹ ਬੇਸਿਕਲੀ ਨਸ਼ੇ ਵਾਲੇ ਹੈਗੇ ਆ, ਇਹਨਾਂ ਨੇ ਕਿਤੇ ਖਰਚ ਕਰ ਲਏ ਬਾਕੀ ਪੈਸੇ। ਬਾਕੀ ਅਸੀਂ ਕੋਸ਼ਿਸ਼ ਕਰ ਇਹ ਦੋ ਜਣੇ ਹੈਗੇ, ਇੱਕ ਹੈਗਾ ਹਰਪ੍ਰੀਤ ਏਲੀਅਸ ਪੀਤਾ, ਇਹਦੇ ਤੇ ਪਹਿਲੇ ਵੀ ਇੱਕ ਕੇਸ ਰਜਿਸਟਰਡ ਹੈਗਾ ਫਿਲੌਰ ਥਾਣੇ ਦੇ ਵਿੱਚ 379 411 ਦਾ।
ਕੋਈ ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲੇ ਦਰਜ ਹੈ?
ਦੂਸਰਾ ਅਜੇ ਕੁਮਾਰ ਪੁੱਤਰ ਭਰੋਸੀ ਹੈ, ਇਹ ਇਹਦਾ ਪਹਿਲਾ ਕੇਸ ਹੈ, ਇਹਦੇ ਤੇ ਪਹਿਲੇ ਕੋਈ ਮੁਕੱਦਮਾ ਰਜਿਸਟਰਡ।
ਮੈਡਮ, ਇਹਨਾਂ ਬੈਕਗ੍ਰਾਉਂਡ ਕੀ ਹੈ? ਮਤਲਬ ਪੜ੍ਹੇ ਲਿਖੇ ਜਾਂ ਕਿਸ ਤਰ੍ਹਾਂ ਦੇ ਵਿਹਲੇ?
ਵਿਹਲੇ ਹੀ ਆ ਜੀ, ਜ਼ਿਆਦਾ ਪੜ੍ਹੇ ਲਿਖੇ ਨਹੀਂ।
ਇਹਦਾ ਮਤਲਬ ਜੀ ਏਰੀਆ ਵਿੱਚ ਨਸ਼ਾ ਜਿਹੜਾ ਹੈ ਹਜੇ ਵੀ ਮਿਲਦਾ ਜਾਂ ਕਿ ਉਹਨਾਂ ਨੇ ਇੰਨੇ ਪੈਸੇ ਖਰਚ ਕਰਕੇ ਨਸ਼ਾ ਖਰੀਦਿਆ ਹੋਵੇ?
ਇਹਨਾਂ ਨੇ ਹੋਰ ਵੀ ਚੀਜ਼ਾਂ ਖਰੀਦੀਆਂ, ਕੁਝ ਖਾਧਾ ਪੀਤਾ ਕਿਸੇ ਦੇ, ਇਹਨਾਂ ਨੇ ਪੈਸੇ ਦੇਣ ਵਾਲੇ ਸੀ, ਉੱਥੇ ਖਰਚ ਕੀਤੇ ਹੈ। ਬਾਕੀ ਚੀਜ਼ਾਂ ਹਲੇ ਅੰਡਰ ਇਨਵੈਸਟੀਗੇਸ਼ਨ।